ਨੂੰਹ ਨੂੰ ਨਸੀਹਤ ਸਾਰੇ ਦਿੰਦੇ ਆ, ਸੱਸ ਨੂੰ ਮਾਂ ਸਮਝੋ ਤੇ ਸੇਵਾ ਕਰੋ, ਫਿਰ ਸੱਸ ਨੂੰ ਕੋਈ ਕਿਉਂ ਨਹੀਂ ਨਸੀਹਤ ਦਿੰਦਾ ਕਿ ਨੂੰਹ ਨੂੰ ਧੀ ਬਣਾ ਕੇ ਰੱਖੋ, ਗਲਤੀ ਤੇ ਪਿਆਰ ਨਾਲ ਸਮਝਾਓ, ਕੰਮ ਨਹੀਂ ਕਰਨਾ ਆਉਂਦਾ ਤੇ ਦੱਸੋ ਕਿਵੇਂ ਕਰਨਾ ਹੈ। ਉਸ ਦੇ ਦੁੱਖ ਤਕਲੀਫ ਨੂੰ ਆਪਣਾ ਸਮਝ ਕੇ ਉਸ ਦਾ ਵਕਤ ਕਟਵਾਓ, ਨਾ ਕਿ ਗੱਲ ਗੱਲ ਤੇ ਮਾਂ ਪਿਓ ਦੇ ਖਾਨਦਾਨ ਤੇ ਜਾਓ, ਨਾ ਹੀ ਕਿਸੇ ਨਾਲ ਤੁਲਨਾ ਕਰੋ। ਧੀ ਨੂੰ ਸਹੁਰਾ ਪਰਿਵਾਰ ਤਾਨੇ ਦੇਵੇ ਤਾਂ ਬਹੁਤ ਬੁਰਾ ਲੱਗਦਾ, ਪਰ ਆਪਦੀ ਨੂੰਹ ਨੂੰ ਤਾਨੇ ਦੇਣਾ ਕਿਉਂ ਚੰਗਾ ਲੱਗਦਾ? ਜਵਾਈ ਧੀ ਦੀ ਹਮਾਇਤੀ ਕਰੇ ਤਾਂ ਬਹੁਤ ਚੰਗਾ ਲੱਗਦਾ, ਪਰ ਜੇ ਪੁੱਤ ਨੂੰਹ ਦੀ ਹਮਾਇਤ ਕਰੇ ਤਾਂ ਬੁਰਾ ਕਿਉਂ ਲੱਗਦਾ? ਜੇ ਪੁੱਤ ਆਪਣੀ ਪਤਨੀ ਦੀ ਗੱਲ ਮੰਨੇ ਤਾਂ ਲਾਈ ਲੱਗ ਲੱਗਦਾ, ਪਰ ਜਦ ਜਵਾਈ ਧੀ ਦੀ ਮੰਨੇ ਤਾਂ ਹੀਰਾ ਕਿਉਂ ਲੱਗਦਾ? ਜਦ ਇੱਕ ਇਕੱਲੀ ਨੂੰਹ ਸਹੁਰਿਆਂ ਵਿੱਚ ਇੰਨੇ ਅਣਜਾਣ ਲੋਕਾਂ ਦੀ ਖੁਸ਼ੀ ਦਾ ਖਿਆਲ ਰੱਖਦੀ ਹੈ ਤਾਂ ਇੰਨਾ ਸਹੁਰਾ ਪਰਿਵਾਰ ਮਿਲ ਕੇ ਇਕੱਲੀ ਨੂੰਹ ਨੂੰ ਪਿਆਰ ਨਾਲ ਕਿਉਂ ਨਹੀਂ ਰੱਖ ਸਕਦਾ? ਨੂੰਹਾਂ ਨੂੰ ਵਸਾ ਕੇ ਰੱਖਣ ਲਈ ਉਹਨਾਂ ਨੂੰ ਸੁੱਟ ਜੁੱਤੀ ਜਾਂ ਮੇਕਅਪ ਦਾ ਸਮਾਨ ਦੇਣਾ ਕਾਫੀ ਨਹੀਂ, ਨੂੰਹਾਂ ਨੂੰ ਪਿਆਰ, ਇੱਜ਼ਤ, ਕਦਰ, ਮਾਣ ਸਨਮਾਨ ਤੇ ਹੱਕ ਦੇ ਦੇਣਾ ਹੀ ਜ਼ਰੂਰੀ ਹੁੰਦਾ ਹੈ। ਬੁਢਾਪਾ ਸਵਾਰਨਾ ਹੈ ਤਾਂ ਨੂੰਹ ਦੀ ਇੱਜ਼ਤ ਕਰੋ, ਉਹ ਆਪਣੇ ਮਾਂ ਪਿਓ ਦਾ ਘਰ ਛੱਡ ਕੇ ਤੁਹਾਡਾ ਘਰ ਸਵਾਰਨ ਆਉਂਦੀ ਹੈ। ਧੀ ਨੂੰ ਨੂੰਹ ਤੋਂ ਜ਼ਿਆਦਾ ਸਿਆਣੀ ਨਾ ਸਮਝਿਆ ਕਰੋ, ਨੂੰਹ ਦੀ ਮਾਂ ਵੀ ਧੀ ਨੂੰ ਸਿਆਣੀ ਬਣਾ ਕੇ ਭੇਜਦੀ ਹੈ। ਦੂਜੇ ਦੀ ਧੀ ਨੂੰ ਰੋਲਣਾ ਸੌਖਾ, ਜਦ ਘਰ ਜੰਮੀਆਂ ਰੁਲਣਗੀਆਂ ਪਤਾ ਤੇ ਫਿਰ ਉਸ ਵੇਲੇ ਲੱਗਣਾ। ਇਸ ਦੀ ਹਾਮੀ ਗੁਰਬਾਣੀ ਵੀ ਭਰਦੀ ਹੈ। ਇੱਕ ਔਰਤ ਹੀ ਹੈ ਜੋ ਸਹੁਰੇ ਘਰ ਦੇ ਸਾਰੇ ਕੰਮ ਵੀ ਕਰਦੀ ਤੇ ਤਾਨੇ ਵੀ ਸੁਣਦੀ ਹੈ। ਇੱਕ ਮਰਦ ਨੂੰ ਉਸਦੇ ਸਹੁਰੇ ਘਰ ਦਾ ਇੱਕ ਮੈਂਬਰ ਵੀ ਕੁਝ ਕਹਿ ਦੇਵੇ ਤਾਂ ਉਹ ਸਾਰੀ ਉਮਰ ਸਹੁਰੇ ਘਰ ਦੇ ਪੈਰ ਨਹੀਂ ਪਾਉਂਦਾ। ਗੱਲ ਥੋੜ੍ਹੀ ਕੌੜੀ ਹੈ ਪਰ ਸੱਚੀ ਹੈ। ਹਰ ਘਰ ਵਿੱਚ ਬੇਟੀ ਹੋਣਾ ਜ਼ਰੂਰੀ ਹੈ ਤਾਂ ਕਿ ਇਨਸਾਨ ਨੂੰ ਪਤਾ ਲੱਗੇ ਕਿ ਜਦ ਖੁਦ ਦੀ ਬੇਟੀ ਰੋਂਦੀ ਹੈ ਤਾਂ ਕਿਵੇਂ ਲੱਗਦਾ ਹੈ। ਬੇਟੀ ਦੇ ਦੁੱਖ ਵਿੱਚ ਹੋਣ ਤੇ ਇੱਕ ਨੂੰਹ ਦੇ ਬੋਲ, ਮੇਰਾ ਸੁਪਨਾ ਸੀ ਕਿ ਮੈਂ ਸੱਸ ਨੂੰ ਹਮੇਸ਼ਾ ਮਾਂ ਸਮਝਣਾ ਤੇ ਸਹੁਰੇ ਨੂੰ ਪਿਤਾ, ਪਰ ਉਹਨਾਂ ਨੇ ਹਮੇਸ਼ਾ ਮੈਨੂੰ ਨੂੰਹ ਹੀ ਸਮਝਿਆ ਤੇ ਮੈਨੂੰ ਨੂੰਹ ਹੀ ਬਣਨਾ ਪਿਆ। ਵਿਆਹ ਕੇ ਲਿਆਂਦੀ ਦਾ ਪੂਰਾ ਮਾਣ ਰੱਖੋ, ਵਿਆਹ ਕੇ ਗਈਆਂ ਪੂਰੇ ਮਾਣ ਨਾਲ ਵਸਣਗੀਆਂ।
ਕਿਸੇ ਦੀ ਧੀ ਜ਼ਿੰਦਗੀ ਖਰਾਬ ਕਰਨਾ ਇੱਕ ਕਰਜ਼ ਹੈ, ਜੋ ਆਪਣੀ ਧੀ ਨੂੰ ਚਾਰ ਗੁਣਾ ਵੱਧ ਚੁਕਾਉਣਾ ਪੈਂਦਾ ਹੈ। ਕਿਸੇ ਦੀ ਧੀ ਲਈ ਮਾੜੀ ਸੋਚ ਰੱਖੋਗੇ, ਮਾੜਾ ਕਰੋਗੇ, ਮਾੜਾ ਬੋਲੋਗੇ ਤਾਂ ਯਾਦ ਰੱਖੀਂ, ਆਉਣ ਵਾਲੇ ਸਮੇਂ 'ਚ ਤੈਨੂੰ ਤੇ ਤੇਰੀ ਧੀ ਨੂੰ ਉਹਦਾ ਕਰਜ਼ ਚੁਕਾਉਣਾ ਪਵੇਗਾ। ਇਸ ਗੱਲ ਦੀ ਹਾਮੀ ਗੁਰਬਾਣੀ ਵੀ ਭਰਦੀ ਹੈ।